ਤੇ ਅਗਲੀ ਗੱਲ ਕਰੀਏ ਪੰਜਾਬ ਸਰਕਾਰ ਦੀ, ਕਹਿੰਦੇ ਸਰਕਾਰ ਨੇ ਤਿੰਨ ਮਹੀਨਿਆਂ ਦੇ ਵਿੱਚ ਤਿੰਨ ਵਿਜੀਲੈਂਸ ਮੁਖੀ ਬਦਲਤੇ ਜੀ।
ਇਹ ਕੱਲ ਕਮਾਲ ਹੈ ਸਰਕਾਰ ਦੀ, ਮੈਨੂੰ ਨਹੀਂ ਪਤਾ ਪ੍ਰਵੀਨ ਜੀ, ਇਹ ਸਾਨੂੰ ਉਹਦੀ ਸ਼ਾਬਾਸ਼ੀ ਕਰਨੀ ਬਣਦੀ ਹੈ, ਤਾਰੀਫ ਕਰਨੀ ਬਣਦੀ ਹੈ, ਉਸ ਨੂੰ ਹੌਸਲਾ ਅਫਜ਼ਾਈ ਦੇਣੀ ਪੈਂਦੀ ਹੈ।
ਜੀ। ਹੂੰ ਹੂੰ
ਉਹ ਕਹਿੰਦੇ ਵੀ ਇਹ ਜਿਹੜਾ ਮੌਜੂਦਾ ਵਿਜੀਲੈਂਸ ਮੁਖੀ ਸੀਗਾ, ਇਹਦੇ ਨਾਲ ਦੋ ਤਿੰਨ ਅਫਸਰ ਅਧਿਕਾਰੀ ਹੋਰ ਇਹ ਜੀ ਜਿਹੜਾ ਲਾਇਸੈਂਸ ਘਟਾਲਾ ਹੈ ਉਹ ਚ ਫਸ ਗਏ, ਇਸ ਲਈ ਅਸੀਂ ਸਸਪੈਂਡ ਕਰਤੇ।
ਹੂੰ ਹੂੰ
ਮਤਲਬ ਇਸ ਕਾਰਵਾਈ ਤੋਂ ਤਾਂ ਇਹ ਲੱਗਦਾ ਕਿ ਵਾਹ, ਸਰਕਾਰ ਨੇ ਕਮਾਲ ਕਰਤੀ, ਤੁਰੰਤ ਕਾਰਵਾਈ ਕੀਤੀ ਕਿ ਸਾਨੂੰ ਜੀ ਮੁੱਖ ਮੰਤਰੀ ਕੋਲ ਸਿੱਧੀਆਂ ਸ਼ਿਕਾਇਤਾਂ ਜਿਹੜੀਆਂ ਆਉਂਦੀਆਂ, ਉਹਨਾਂ 'ਚ ਸ਼ਿਕਾਇਤਾਂ ਆ ਰਹੀਆਂ ਸੀ ਤੇ ਉਹਦੇ ਆਧਾਰ ਤੇ ਕਾਰਵਾਈ ਹੋ।
ਕਮਾਲ ਕਰਤੀ, ਬਿਲਕੁਲ ਸਹੀ। ਹੂੰ ਜੀ।
ਪਰ ਸਵਾਲ ਇਹ ਹੈ ਕਿ ਤੁਸੀਂ ਫਾਈਲ ਪਹਿਲਾਂ ਨਹੀਂ ਖੋਲਦੇ ਅਗਲੇ ਦੀ।
ਹੂੰ
ਜਿਵੇਂ ਆਪਾਂ ਉਹ ਕਹਿੰਦੇ ਸੀ ਨਾ ਕਿ ਬਾਬਾ ਟੇਕ ਸਿੰਘ ਧਨੌਲਾ ਵਾਲੀ ਫਾਈਲ ਦੇ ਵਿੱਚ ਖਾਸੀਆਂ ਦਾਗਦਾਰ ਪੰਨੇ ਨੇ, ਹੁਣ ਉਹਦੇ ਉੱਤੇ ਸਿਫਾਰਸ਼ ਵਾਲੀ ਚਿੱਠੀ ਜੇ ਲੰਬੀ ਪਿੰਡ ਤੋਂ badal ਪਿੰਡ, badal ਲੰਬੀ ਹਲਕੇ ਤੋਂ badal ਪਿੰਡ ਤੋਂ ਆਈ ਹੋਊਗੀ, ਫਿਰ ਉਹ ਉੱਪਰ ਵਾਲੀ ਚਿੱਠੀ ਦੇਖਦੇ ਆ, ਫਿਰ ਥੱਲੇ ਵਾਲੇ ਕਾਗਜ਼ ਤਾਂ ਫਰੋਲਦੇ ਨਹੀਂ।
ਹੂੰ ਹੂੰ
ਉਹਦਾ ਜਦੋਂ ਹਟਾਉਣਾ ਹੋਊਗਾ ਫਿਰ ਕਹਿਣਗੇ ਕਿ ਥੱਲੇ ਵਾਲੇ ਕਾਗਜ਼ ਫਰੋਲ ਲਓ।
ਹੂੰ
ਉਹ ਕੰਮ ਇੱਥੇ ਹੈ, ਮਤਲਬ ਜਦੋਂ ਲਾਉਣਾ ਸੀ ਉਦੋਂ ਤੁਸੀਂ ਸਿਫਾਰਸ਼ ਦੇਖਦੇ ਹੋ ਦਿੱਲੀ ਵਾਲਿਆਂ ਦਾ ਕਾਗਜ਼ ਲੱਗਿਆ ਕਿ ਨਹੀਂ ਲੱਗਿਆ, ਤੁਸੀਂ ਬੰਦੇ ਦਾ ਰਿਕਾਰਡ ਦੇਖਦੇ ਨਹੀਂ, ਲਾਉਣ ਲੱਗੇ ਤੁਹਾਨੂੰ ਨਹੀਂ ਪਤਾ ਲੱਗਿਆ।
ਹੂੰ ਹੂੰ
ਪਿਛਲੇ ਤਿੰਨ ਮਹੀਨਿਆਂ 'ਚ ਫਰਵਰੀ 'ਚ ਇੱਕ ਲਾਇਆ, ਮਾਰਚ 'ਚ ਇੱਕ ਲਾਇਆ ਤੇ ਹੁਣ ਅਪ੍ਰੈਲ 'ਚ ਆ ਕੇ, ਮਤਲਬ ਤਿੰਨ ਮਹੀਨਿਆਂ 'ਚ ਤਿੰਨ ਵਿਜੀਲੈਂਸ ਮੁਖੀ ਬਦਲਤੇ।
ਹੂੰ
ਇੱਥੋਂ ਸਰਕਾਰ ਦੀ ਕਾਰਗੁਜ਼ਾਰੀ ਦਾ ਪ੍ਰਗਟਾਵਾ ਹੁੰਦਾ। ਵਿਜੀਲੈਂਸ ਉਹ ਅਦਾਰਾ ਹੈ ਜਿਹਦੇ ਰਾਹੀਂ ਤੁਸੀਂ ਕਹਿੰਦੇ ਹੋ ਭ੍ਰਿਸ਼ਟਾਚਾਰ ਮੁਕਾਉਣਾ, ਜਿਹਦੇ ਰਾਹੀਂ ਅਸੀਂ ਠੱਗ ਚੋਰ ਫੜਨੇ ਆ।
ਹੂੰ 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 ਹੂੰ
ਤੇ ਜੇ ਉੱਥੇ ਹੀ ਇਹੋ ਜਿਹੇ ਬੰਦੇ ਬੈਠੇ ਨੇ ਤੇ ਤਿੰਨ ਇੱਕ ਇੱਕ ਮਹੀਨੇ ਬਾਅਦ ਤੁਹਾਨੂੰ ਬੰਦਾ ਬਦਲਣਾ ਪਵੇ ਤਾਂ ਕਿਵੇਂ ਇੱਕ ਐਨ ਵਹਿੰਦੇ ਪਾਣੀ ਵਾਂਗ ਕੰਮ ਚੱਲੂਗਾ ਜੀ, ਦੱਸੋ ਮੈਨੂੰ। ਫਿਰ ਤਾਂ ਉਤਰਾਅ ਚੜ੍ਹਾਈ ਰਹਿਣਗੇ, ਜਾਨੂੰ ਅਗਲਾ ਸਮਝਦਾ ਜਾਨੂੰ ਤੁਸੀਂ ਬਦਲ ਦਿੰਦੇ ਹੋ।
ਹੂੰ ਹੂੰ ਜੀ।
ਸੋ ਹੁਣ ਇਹਨਾਂ ਨੇ ਤਾਂ ਇਹੀ ਦਮ ਭਰਿਆ ਕਿ ਅਸੀਂ ਸਾਡੇ ਕੋਲ ਸ਼ਿਕਾਇਤਾਂ ਸੀ, ਉਹਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ ਆ, ਇਸ ਲਈ ਅਸੀਂ ਉਹਨੂੰ ਹਟਾਇਆ। ਚੰਗੀ ਗੱਲ ਹੈ ਜੀ।
ਹੂੰ
ਉਹ ਬਿਕਰਮ ਮਜੀਠੀਆ ਦੇ ਮਾਮਲੇ 'ਚ ਵੀ ਇਹ ਗਏ ਸੀ ਅਦਾਲਤ ਕੇ ਲਓ ਜੀ ਉਹਦੀ ਜ਼ਮਾਨਤ ਰੱਦ ਕੀਤੀ ਜਾਵੇ। ਅਦਾਲਤ ਕਹਿੰਦੀ, ਸੁਪਰੀਮ ਕੋਰਟ ਕਹਿੰਦੀ ਜ਼ਮਾਨਤ ਤਾਂ ਨਹੀਂ ਰੱਦ ਹੁੰਦੀ ਉਹਦੀ।
ਹਾਂਜੀ ਹਾਂਜੀ।
ਹਾਂ, ਬਿਕਰਮ ਮਜੀਠੀਆ ਨੂੰ ਹਦਾਇਤ ਜ਼ਰੂਰ ਹੈ ਕਿ ਉਹ ਸਿੱਟ ਨੂੰ ਜਦੋਂ ਲੋੜ ਹੋਵੇ ਪੁੱਛਗਿੱਛ ਲਈ ਹਾਜ਼ਰ ਹੋਵੇ, ਸਹਿਯੋਗ ਕਰੇ, ਹੈਂ, ਤੇ ਉਹ ਮਤਲਬ ਕਿ ਆਪ ਕੋਈ ਇਸ ਮਸਲੇ ਤੇ ਬਿਆਨਬਾਜ਼ੀ ਨਾ ਕਰੇ।
ਹੂੰ ਜੀ।
ਤੇ ਪਰ ਇਹ ਤਾਂ ਜ਼ਮਾਨਤ ਰੱਦ ਕਰਾਉਣ ਗਏ ਸੀ, ਅਦਾਲਤ ਨੇ ਤੋਰਤਾ ਕਿ ਨਾ ਉਹਦਾ ਹੱਕ ਹੈ।
ਹੂੰ
ਤੇ ਕੱਲ ਪ੍ਰਤਾਪ ਬਾਜਵੇ ਨੂੰ ਫਿਰ ਬੁਲਾਇਆ ਸੀ ਥਾਣੇ, ਪ੍ਰਤਾਪ ਬਾਜਵਾ ਬੈਠਾ ਸੀ ਕੱਲ, ਨਾ ਦਰੀ ਵਿਛੀ ਕਾਂਗਰਸੀਆਂ ਦੀ, ਨਾ ਗੱਦੇ ਵਿਛੇ, ਨਾ ਮਾਈਕ ਲੱਗਿਆ, ਨਾ ਧਰਨਾ ਲੱਗਿਆ, ਹੈਂ।
ਹੂੰ ਹੂੰ ਹੂੰ
ਤੇ ਉਧਰ ਵੀ ਤਲਵਾਰ ਲਟਕਦੀ ਹੈ ਕਿ ਚਲੋ ਦੱਸ ਕੇ ਪਤਾ ਨਹੀਂ ਕਦ ਗ੍ਰਿਫਤਾਰ ਕਰ ਲੈਣ।
ਹੂੰ ਹੂੰ
ਇੱਧਰ ਤਾਂ ਤੁਸੀਂ ਇਹ ਕਾਰਵਾਈਆਂ ਪਾ ਰਹੇ ਹੋ, ਜਿਹੜੇ ਤੁਸੀਂ ਆਪਣੇ ਫੜੇ ਸੀ ਵਿਜੇ ਸਿੰਗਲਾ, ਸਰਾਰੀ ਫਰਾਰੀ ਜੇ ਉਹ, ਉਹਨਾਂ ਤੇ ਕਦੇ ਕਾਰਵਾਈ ਹੁੰਦੀ ਦਿਖੀ ਨਹੀਂ।
ਹਾਂਜੀ। ਹੂੰ
ਉਹਦੀਆਂ ਵੀ ਸ਼ਿਕਾਇਤਾਂ ਆਈਆਂ ਸੀ ਤੁਹਾਡੇ ਕੋਲ, ਉਹਦੇ ਤੁਹਾਨੂੰ ਨਿੱਜੀ ਪਤਾ ਸੀ ਸਾਰਾ ਕੁਝ।
ਜੀ। ਹੂੰ
ਸੋ ਇਹ ਜਿਹੜੇ ਰੰਗ ਰੂਪ ਆਉਂਦੇ ਆ ਨਾ ਇਦਾਂ, ਇਹ ਦਿਖਾਵੇ ਦੀ, ਡਰਾਮੇ ਦੀ। ਹੁਣ ਤੁਸੀਂ ਹੋ ਸਕਦਾ ਲੁਧਿਆਣਾ ਚੋਣਾਂ 'ਚ ਖੂਬ ਗਾ ਸਕਦੇ ਹੋ ਵਿਜੀਲੈਂਸ, ਅਸਾਂ ਵਿਜੀਲੈਂਸ ਮੁਖੀ ਨਹੀਂ ਬਖਸ਼ਿਆ ਜੀ, ਦੇਖੋ ਐਂ ਕਾਰਵਾਈ ਕਰਤੀ।
ਜ਼ਿਆਦੇ ਆ, ਬਿਲਕੁਲ। ਹੂੰ
ਸੋ ਇਹ ਇਹ ਕਿੰਨੀ ਕੁ ਦੇਰ ਚੱਲਣਗੇ ਉਹੀ ਪੁਰਾਣੇ ਤੁਹਾਡੇ ਪੱਤੇ? ਉਹਨਾਂ ਹੀ ਪੁਰਾਣੇ ਪੱਤਿਆਂ ਨਾਲ ਤੁਸੀਂ ਦੁਬਾਰਾ ਸੀਪ ਲਾਉਣ ਨੂੰ ਫਿਰਦੇ ਹੋ, ਬਾਰ-ਬਾਰ ਨਹੀਂ ਲੱਗਦੀ ਹੁੰਦੀ।
ਬਿਲਕੁਲ ਬਿਲਕੁਲ। ਹੂੰ।